ਰਾਮਕਲੀ ਮਹੱਲਾ ਪੰਜਵਾਂ। ਕੋਟ ਜਨਮ ਕੇ ਬਿਨਸੇ ਪਾਪ,
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਕਰੋੜਾਂ ਜਨਮਾਂ ਦੇ ਜਿਹੜੇ ਪਾਪ ਚਿੰਬੜੇ ਹੋਏ ਸੀ ਉਹ ਨਾਸ ਹੋ ਗਏ ਸਾਰੇ।
ਹਰ ਹਰ ਜਪਤ ਨਾਹੀ ਸੰਤਾਪ।
ਜੋ ਹਰ ਹਰ ਪਰਮੇਸ਼ਰ ਦਾ ਨਾਮ ਜਪਦੇ ਹੈ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਸੰਤਾਪ ਦੁੱਖ ਨਹੀਂ ਹੁੰਦਾ ਹੈ, ਸਮਕ ਤਪਾ ਨਹੀਂ ਹੁੰਦਾ ਚਿੱਤ ਦਾ।
ਗੁਰ ਕੇ ਚਰਨ ਕਮਲ ਮਨ ਵਸੇ,
ਜਿਨ੍ਹਾਂ ਦੇ ਮਨ 'ਚ ਸਤਿਗੁਰੂ ਸਾਹਿਬ ਦੇ ਚਰਨ ਪੂਜਨੀਕ ਵਸ ਗਏ ਹਨ,
ਮਹਾ ਵਿਕਾਰ ਤਨ ਤੇ ਸਭ ਨਸੇ।
ਉਹਨਾਂ ਦੇ ਵੱਡੇ ਵੱਡੇ ਜਿਹੜੇ ਵਿਕਾਰ ਸੀ ਨਾ ਅਨੇਕਾਂ ਜਨਮਾਂ 'ਚ ਭਰਮਾਉਣ ਵਾਲੇ ਕਾਮ ਆਦਿਕ, ਉਹ ਸਰੀਰ 'ਚੋਂ ਸਾਰੇ ਨਾਸ ਹੋ ਗਏ।
ਗੋਪਾਲ ਕੋ ਜਸ ਗਾਓ ਪ੍ਰਾਣੀ,
ਹੇ ਪ੍ਰਾਣੀ, ਪ੍ਰਿਥਵੀ ਦੇ ਪਾਲਕ ਪਰਮੇਸ਼ਰ ਦਾ ਜਸ ਗਾਉਣਾ ਕਰੋ।
ਅਕਥ ਕਥਾ ਸਾਚੀ ਪ੍ਰਭ ਪੂਰਨ।
ਕਹਿਣ ਤੋਂ ਰਹਿਤ ਕਥਾ ਸੱਚੀ ਅਕਾਲ ਪੁਰਖ ਦੀ, ਉਹ ਵਾਹਿਗੁਰੂ ਸਾਰਿਆਂ ਥਾਂ 'ਚ ਵਿਆਪਕ ਹੈ।
ਜੋਤੀ ਜੋਤ ਸਮਾਣੀ।
ਜੋਤੀ ਸਰੂਪ ਵਿੱਚ ਉਸ ਦੇ ਪਰਤਕ ਜੋਤ ਜਿਹੜੀ ਸੀ ਅਦਵੈਤ ਆਨੰਦ ਸਰੂਪ ਵਿੱਚ ਉਹਨਾਂ ਦੀ ਸਮਾ ਗਈ, ਲੀਨ ਹੋ ਗਈ।
ਰਹਾਉ ਤ੍ਰਿਸ਼ਨਾ ਭੂਖ ਸਭ ਨਾਸੀ,
ਜਿਹੜੀ ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਸੀ, ਜੋ ਪਦਾਰਥਾਂ ਦੀ ਪ੍ਰਾਪਤੀ ਦੀ ਆਸ਼ਾ ਰੂਪੀ ਭੁੱਖ ਸੀ, ਸਾਰੀ ਉਹਨਾਂ ਗੁਰਮੁਖਾਂ ਦੀ ਨਸ ਗਈ ਹੈ।
ਸੰਤ ਪ੍ਰਸਾਦ ਜਪਿਆ ਅਬਨਾਸੀ।
ਸੰਤ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਕਰਕੇ ਜਿਨ੍ਹਾਂ ਨੇ ਅਵਿਨਾਸੀ ਅਕਾਲ ਪੁਰਖ ਦਾ ਜਾਪ ਕੀਤਾ ਹੈ,
ਰੈਨ ਦਿਨਸ ਪ੍ਰਭ ਸੇਵ ਕਮਾਨੀ,
ਜਿਨ੍ਹਾਂ ਪਿਆਰਿਆਂ ਰਾਤ ਨੇ ਗੁਰੂ ਘਰ ਦੀ ਟਹਿਲ ਕੀਤੀ ਹੈ, ਭਾਵ ਭਗਤੀ ਕੀਤੀ ਹੈ,
ਹਰ ਮਿਲਣੈ ਕੀ ਇਹ ਨੀਸਾਨੀ।
ਇਹੋ ਹੀ ਪਰਮੇਸ਼ਰ ਦੇ ਮਿਲਣ ਦੀ ਨਿਸ਼ਾਨੀ ਹੈ, ਚਿੰਨ੍ਹ ਹੈ। ਅੱਠੇ ਪਹਿਰ ਮਹਾਰਾਜ ਦੀ ਸੇਵਾ 'ਚ ਲੱਗੇ ਰਹਿਣਾ।
ਮਿਟੇ ਜੰਜਾਲ ਹੋਏ ਪ੍ਰਭ ਦਇਆਲ,
ਉਹਨਾਂ ਦੇ ਜੰਮਣ ਮਰਨ ਦੇ ਜਿਹੜੇ ਜੰਜਾਲ ਬੰਧਨ ਸੀ ਮਿਟ ਗਏ, ਜਿਨ੍ਹਾਂ ਤੇ ਸੱਚੇ ਪਾਤਸ਼ਾਹ ਭਾਵ ਭਗਤੀ ਵੇਖ ਕੇ ਦਿਆਲੂ ਹੋ ਗਏ।
ਗੁਰ ਕਾ ਦਰਸ਼ਨ ਦੇਖ ਨਿਹਾਲ।
ਉਹ ਤਾਂ ਗੁਰਮੁਖ ਭਾਈ ਸਤਿਗੁਰਾਂ ਦੇ ਪਵਿੱਤਰ ਦਰਸ਼ਨ ਵੇਖ ਕੇ ਨਿਹਾਲ ਬੰਧਨਾਂ ਤੋਂ ਮੁਕਤ ਹੋ ਗਏ।
ਪੂਰਾ ਪਰਾ ਪੂਰਬਲਾ ਕਰਮ ਬਣ ਆਇਆ,
ਪਰਾ ਉਤਕ੍ਰਿਸ਼ਟ ਵੱਡਾ ਪੂਰਬਲੇ ਜਨਮਾਂ ਦਾ ਕੋਈ ਕਰਮ ਭਾਗ ਫਲ ਦੇਣ ਵਾਸਤੇ ਇਸ ਵਕਤ ਸਨਮੁਖ ਆ ਹੋਇਆ, ਅਭਿਮੁਖ ਹੋ ਗਿਆ ਹੈ।
ਹਰ ਕੇ ਗੁਣ ਨਿਤ ਰਸਨਾ ਗਾਇਆ।
ਜਿਹੜਾ ਹਰੀ ਦੇ ਗੁਣਾਂ ਨੂੰ ਹਿਰਦੇ 'ਚ ਵੀ ਵਸਾਇਆ, ਰਸਨਾ ਕਰਕੇ ਵੀ ਗਾਉਣਾ ਕੀਤਾ Kirtan 'ਚ ਪਾ ਕੇ।
ਹਰ ਕੇ ਸੰਤ ਸਦਾ ਪਰਵਾਣ,
ਜੋ ਮਹਾਰਾਜ ਦੇ ਸੰਤ ਭਗਤ ਹੈ ਉਹ ਸਦਾ ਵਾਹਿਗੁਰੂ ਦੇ ਦਰ 'ਚ ਪ੍ਰਵਾਨ ਨੀਕ ਹਨ, ਸਫਲੇ ਹਨ।
ਸੰਤ ਜਨਾ ਮਸਤਕ ਨੀਸਾਨ।
ਸੰਤਾਂ ਭਗਤਾਂ ਜਿਨ੍ਹਾਂ ਦੇ ਮੱਥੇ ਦੇ ਨਿਸ਼ਾਨ ਲੇਖ ਹੀ ਐਸੇ ਹੈ, ਪਰਮੇਸ਼ਰ ਦੀ ਪ੍ਰਾਪਤੀ ਹੋਣੀ ਹੈ, ਉਹਨਾਂ ਦੇ ਮਸਤਕ ਅੰਤःਕਰਨ 'ਚ ਨਿਸ਼ਾਨ ਪਰਮੇਸ਼ਰ ਪ੍ਰਗਟ ਹੋ ਗਿਆ ਹੈ।
ਦਾਸ ਕੀ ਰੇਣ ਪਾਏ ਜੇ ਕੋਏ,
ਜੋ ਐਸੇ ਮਹਾਰਾਜ ਦੇ ਸੇਵਕ ਬਣੇ ਹੈ, ਉਹਨਾਂ ਦੀ ਚਰਨ ਧੂੜ ਵੀ ਜੇ ਕੋਈ ਭਾਈ ਪ੍ਰਾਪਤ ਕਰ ਲਵੇ,
ਨਾਨਕ ਤਿਸ ਕੀ ਪਰਮ ਗਤ ਹੋਏ।
ਸਤਿਗੁਰੂ ਮਹਾਰਾਜ ਕਹਿੰਦੇ ਉਹਦੀ ਪਰਮ ਗਤੀ ਕੈਵਲ ਮੁਕਤੀ ਉਸ ਨੂੰ ਪ੍ਰਾਪਤ ਹੋ ਜਾਂਦੀ ਹੈ।
ਰਾਮਕਲੀ ਮਹੱਲਾ ਪੰਜਵਾ। ਦਰਸ਼ਨ ਕਉ ਜਾਈਐ ਕੁਰਬਾਨ।
ਸੱਚੇ ਪਾਤਸ਼ਾਹ ਦੇ ਜਿਹੜੇ ਦਰਸ਼ਨ ਹੋਏ ਕਰਨ ਭਾਗਾਂ ਨਾਲ ਪ੍ਰਾਪਤ ਹੁੰਦੇ ਹੈ, ਉਹਨਾਂ ਦਰਸ਼ਨਾਂ ਨੂੰ ਕੁਰਬਾਨ ਬਲਿਹਾਰ ਜਾਈਏ।
ਚਰਨ ਕਮਲ ਹਿਰਦੈ ਧਰ ਧਿਆਨ।
ਸਤਿਗੁਰੂ ਸਾਹਿਬ ਦੇ ਚਰਨ ਜੋ ਪੂਜਨੀਕ ਹੈ, ਕਵਲਵਤ ਪ੍ਰਕਾਸ਼ਮੈ ਹੈ, ਹਿਰਦੇ 'ਚ ਉਹਨਾਂ ਦਾ ਧਿਆਨ ਕਰੋ।
ਧੂੜ ਸੰਤਨ ਕੀ ਮਸਤਕ ਲਾਏ।
ਜਿਨ੍ਹਾਂ ਸੰਤਾਂ ਦੇ ਹਿਰਦੇ 'ਚ ਮਹਾਰਾਜ ਚਰਨ ਕਮਲ ਵਸਦੇ ਹੈ, ਉਹਨਾਂ ਦੀ ਧੂੜ ਆਪਣੇ ਮੱਥੇ 'ਤੇ ਲਾਉਣਾ ਕਰੋ।
ਜਨਮ ਜਨਮ ਕੀ ਦੁਰਮਤ ਮਲ ਜਾਏ।
ਫਿਰ ਜਨਮਾਂ ਜਨਮਾਂ ਦੀ ਜਿਹੜੀ ਦੁਰਮਤ, ਸ਼ਰਾਬ ਪੀਣੀ, ਭੈੜੇ ਆਚਾਰ ਕਰਨੇ, ਚੋਰੀ ਜਾਰੀ ਠੱਗੀ ਕਰਨੀ, ਇਹ ਸਾਰੀ ਮੈਲ ਚਲੀ ਜਾਂਦੀ ਹੈ।
ਜਿਸ ਭੇਟਤ ਮਿਟੈ ਅਭਿਮਾਨ।
ਜਿਨ੍ਹਾਂ ਗੁਰਮੁਖਾਂ ਦੇ ਨਾਲ ਮਿਲ ਕੇ ਦਿਲ ਦਾ ਹੰਕਾਰ ਗੁਣਾਂ ਦਾ ਮਿਟ ਜਾਵੇ,
ਪਾਰ ਬ੍ਰਹਮ ਸਭ ਨਜ਼ਰੀ ਆਵੈ।
ਸਾਰਿਆਂ 'ਚ ਪਾਰਬ੍ਰਹਮ ਪਰਮੇਸ਼ਰ ਦ੍ਰਿਸ਼ਟੀ 'ਚ ਆ ਜਾਵੇ।
ਕਰ ਕਿਰਪਾ ਪੂਰਨ ਭਗਵਾਨ।
ਹੇ ਪੂਰਨ ਪਰਮੇਸ਼ਰ, ਉਹਨਾਂ ਦੀ ਧੂੜ ਬਖਸ਼ ਸਾਨੂੰ ਕਿਰਪਾ ਕਰ।
ਰਹਾਉ। ਗੁਰ ਕੀ ਕੀਰਤ ਜਪੀਐ ਹਰ ਨਾਉ।
ਇਹ ਦਾਤਾਂ ਭਾਈ ਗੁਰੂ ਮਹਾਰਾਜ ਸਾਹਿਬ ਦੀ ਮਹਿਮਾ 'ਚ ਹੀ ਹੈ। ਗੁਰੂ ਸਾਹਿਬ ਦੀ ਕੀਰਤੀ ਜਸ ਕਰਿਆ ਕਰੋ ਤੇ ਸਤਿਗੁਰਾਂ ਦਾ ਦਿੱਤਾ ਹੋਇਆ ਅੰਮ੍ਰਿਤ ਨਾਮ ਹਰੀ ਦਾ ਜਪਿਆ ਕਰੋ।
ਗੁਰ ਕੀ ਭਗਤ ਸਦਾ ਗੁਣ ਗਾਉ।
ਸਤਿਗੁਰੂ ਸਾਹਿਬ ਦੀ ਭਗਤੀ ਹਰ ਵਕਤ ਸਿੱਖੀ ਕਮਾਇਆ ਕਰੋ, ਸਦਾ ਮਹਾਰਾਜ ਦੇ ਗੁਣ ਗਾਇਆ ਕਰੋ।
ਗੁਰ ਕੀ ਸੁਰਤ ਨਿਕਟ ਕਰ ਜਾਨ।
ਗੁਰੂ ਸਾਹਿਬ 'ਚ ਸ੍ਰੇਸ਼ਟ ਪ੍ਰੀਤੀ ਕਰਿਆ ਕਰੋ ਤੇ ਸੁਰਤ ਗਿਆਤ ਦੁਆਰਾ ਗੁਰੂ ਸਾਹਿਬ ਨੂੰ ਹਰ ਵਕਤ ਸਦਾ ਅੰਗ ਸੰਗੇ ਅਭੰਗੋਂ ਵਿਭੂਤੇ ਨਿਕਟ ਕਰਕੇ ਜਾਣਿਆ ਕਰੋ, ਨੇੜੇ ਜਾਣਿਆ ਕਰੋ।
ਗੁਰ ਕਾ ਸ਼ਬਦ ਸਤ ਕਰ,
ਇਹ ਸ੍ਰੇਸ਼ਟ ਪ੍ਰੀਤੀ ਕਰੋ, ਗੁਰਾਂ ਦੀ ਗਿਆਤ ਕਰਕੇ ਨੇੜੇ ਕਰਕੇ ਸਰੂਪ ਨੂੰ ਜਾਣੋ।
ਗੁਰ ਕਾ ਸ਼ਬਦ ਸਤ ਕਰ ਮਾਨ।
ਸਤਿਗੁਰੂ ਸਾਹਿਬ ਦਾ ਜਿਹੜਾ ਸ਼ਬਦ ਉਪਦੇਸ਼ ਹੈ ਉਹਨੂੰ ਸੱਚਾ ਕਰਕੇ ਮੰਨ ਲਓ।
ਗੁਰ ਬਚਨੀ ਸੰਸਰ ਸੁਖ ਦੂਖ।
ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਓ ਭਾਈ, ਸੁੱਖ ਵਿੱਚ ਵੀ ਦੁੱਖ ਵਿੱਚ ਵੀ ਇੱਕੋ ਜਿਹੀ ਬਿਰਤੀ ਰੱਖੋ।
ਕਦੇ ਨਾ ਵਿਆਪੈ ਤ੍ਰਿਸ਼ਨਾ ਭੂਖ।
ਫੇਰ ਇਹ ਭਾਈ ਤੁਹਾਨੂੰ ਕਦੇ ਤ੍ਰਿਸ਼ਨਾ ਰਸਾਂ ਕਸਾਂ ਦੇ ਭੋਗਾਂ ਦੀ, ਪਦਾਰਥਾਂ ਦੀ ਆਸਾ ਰੂਪੀ ਭੁੱਖ ਨਹੀਂ ਲੱਗੇਗੀ।
ਮਨ ਸੰਤੋਖ ਸ਼ਬਦ ਗੁਰ ਰਾਜੇ।
ਜਿਨ੍ਹਾਂ ਦੇ ਮਨ ਗੁਰੂ ਸਾਹਿਬ ਦੇ ਸ਼ਬਦ ਕਰਕੇ ਤ੍ਰਿਪਤ ਹੋ ਗਏ, ਉਹ ਸੰਤੋਖੀ ਮਨ ਹੋ ਗਏ ਹੈ, ਉਹਨਾਂ ਨੂੰ ਤ੍ਰਿਪਤੀ ਹੋ ਗਈ, ਪੂਰੇ ਰੱਜ ਗਏ ਹਨ।
ਜਪ ਗੋਬਿੰਦ ਪੜਦੇ ਸਭ ਕਾਜੇ।
ਜਿਨ੍ਹਾਂ ਨੇ ਗੋਬਿੰਦ ਪਰਮੇਸ਼ਰ ਨੂੰ ਜਪਿਆ, ਉਹਨਾਂ ਦੇ ਪਰਦੇ ਜਿਹੜੇ ਸੀ ਮਾਰਨ ਕੱਜ ਲਏ, ਉਹਨਾਂ ਦੇ ਔਗਣ ਸਾਰੇ ਮੇਟ ਲਏ।
ਗੁਰ ਪਰਮੇਸ਼ਰ ਗੁਰ ਗੋਬਿੰਦ।
ਗੁਰੂ ਸਾਹਿਬ ਤਾਂ ਆਪ ਅਕਾਲ ਪੁਰਖ ਰੂਪ ਹੈ ਅਤੇ ਗੋਬਿੰਦ ਅਕਾਲ ਪੁਰਖ ਗੁਰੂ ਨਾਨਕ ਰੂਪ ਹੈ।
ਗੁਰ ਦਾਤਾ ਦਇਆਲ ਬਖਸ਼ਿੰਦ।
ਗੁਰੂ ਸਾਹਿਬ ਤਾਂ ਬ੍ਰਹਮ ਗਿਆਨ ਦੇ ਨਾਮ ਦੇ ਮੁਕਤੀ ਦੇ ਦਾਤੇ ਹੈ, ਦਇਆ ਦੇ ਘਰ ਹੈ, ਸਦਾ ਬਖਸ਼ਾਂ ਦੇ ਬਖਸ਼ਣ ਵਾਲੇ ਹਨ।
ਗੁਰ ਚਰਨੀ ਜਾ ਕਾ ਮਨ ਲਾਗਾ।
ਜਿਨ੍ਹਾਂ ਦਾ ਮਨ ਸਤਿਗੁਰੂ ਸਾਹਿਬ ਦੇ ਚਰਨਾਂ ਕਮਲਾਂ ਸਾਧ ਸੰਗਤ ਜੀ ਲੱਗ ਗਿਆ ਹੈ।
ਨਾਨਕ ਦਾਸ ਤਿਸ ਪੂਰਨ ਭਾਗਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹਨਾਂ ਦਾਸਾਂ ਦੇ ਬਹੁਤ ਸ੍ਰੇਸ਼ਟ ਪੂਰਨ ਸਿਰੋਮਣੀ ਕਰਮ ਹਨ।